ਕਸਟਮਰ ਨੇ ਕਾਰਨਰ ਤੇ ਬਸ ਫਲਾਵਰ ਐਂਡ ਬਾਜੂ ਤੇ ਵਾਲੇ ਫਲਾਵਰ ਕਿਹਾ ਸੀਗਾ ਵੀ ਤੁਸੀਂ ਆਪਣੀ ਪਸੰਦ ਦਾ ਸਿੰਪਲ ਜਿਹਾ ਫਲਾਵਰ ਬਣਾ ਦਿਓ। ਇੱਕ ਆਪਾਂ ਸਾਈਡ ਤੇ ਇਹ ਵਾਲਾ ਫਲਾਵਰ ਰੈਡੀ ਕਰਤਾ, ਦੂਸਰਾ ਫਲਾਵਰ ਆਪਣਾ ਰੈਡੀ ਹੋ ਰਿਹਾ ਬਾਜ਼ੂ ਤੇ ਐਂਡ ਘੇਰੇ ਤੇ। ਤੁਸੀਂ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਰੈਡੀ ਕਰਵਾਉਣ ਦੇ ਲਈ ਮੈਸੇਜ ਕਰਕੇ ਤੁਸੀਂ ਵਰਕ ਦਾ ਪ੍ਰਾਈਸ, ਫੈਬਰਿਕ ਦਾ ਪ੍ਰਾਈਸ ਪੁੱਛ ਸਕਦੇ। ਹਾਂਜੀ, ਨੈਕਸਟ ਆਪਾਂ ਆਹ ਵਾਲਾ ਸੂਟ ਰੈਡੀ ਕਰ ਰਹੇ ਹਾਂ। ਘੇਰੇ ਤੇ ਵਰਕ ਹੈ, ਚਾਕਾਂ ਤੇ ਵਰਕ ਹੋ ਰਿਹਾ। ਪੂਰੀ ਫੁੱਲ ਸੂਟ ਦੀ ਲੁੱਕ ਤੁਹਾਨੂੰ ਜਦੋਂ ਸੂਟ ਰੈਡੀ ਹੋਇਆ ਨਾ, ਇਸ ਤੋਂ ਬਾਅਦ ਤੁਹਾਨੂੰ ਸਾਰਾ ਡਿਜ਼ਾਈਨ ਪੂਰਾ ਦਿਖਾਇਆ ਜਾਏਗਾ। ਹਜੇ ਲੱਗਿਆ ਹੋਇਆ ਆਪਣਾ ਚਾਕ ਰੈਡੀ ਹੋ ਰਹੇ ਨੇ। ਬਹੁਤ ਹੀ ਪਿਆਰਾ ਜਿਹਾ ਵੀ ਸੂਟ ਹੈ।
ਹਾਂਜੀ, ਆਪਣਾ ਘੇਰਾ ਰੈਡੀ ਹੋ ਰਿਹਾ। ਬਹੁਤ ਹੀ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਵਰਕ ਹੋ ਰਿਹਾ। ਘੇਰੇ ਤੇ ਲਾਈਟ ਜਿਹੇ ਕਲਰ ਤੇ ਹੈ। ਆਪਾਂ ਇਸ ਤੋਂ ਬਾਅਦ ਵੀਡੀਓ ਵਰਕ ਵਾਲੀ ਨਹੀਂ ਪਾਈ, ਕਿਉਂਕਿ ਨਾ ਆਪਣੇ ਕੋਲ ਫੈਬਰਿਕ ਦੂਸਰੇ, ਆਪਣੇ ਕੋਲ ਛਿੰਦੀ ਤੋਪੇ ਦੇ ਆਰਡਰ ਆ ਗਏ ਸੀ ਕਾਫੀ, ਉਹਨਾਂ ਨੂੰ ਆਪਾਂ ਤਿਆਰ ਕਰਕੇ ਭੇਜਣਾ ਸੀ। ਇਸ ਕਰਕੇ ਆਪਾਂ ਅੱਜ ਵੀਡੀਓ ਇਹ ਪਾ ਰਹੇ ਹਾਂ। ਵਰਕ ਹੋ ਰਿਹਾ ਸੀ। ਤੁਸੀਂ ਵੀ ਘੇਰੇ ਤੇ ਬਾਜੂ ਤੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਦੇ ਲਈ, ਵਰਕ ਲਈ ਆਰਡਰ ਕਰ ਸਕਦੇ ਹੋ। ਪੂਰੀ ਲੁੱਕ ਤੁਹਾਨੂੰ ਦਿਖਾਉਣੀ ਆ ਸੂਟ ਦੀ।
ਹਾਂਜੀ, ਆਪਣੀ ਬਾਜੂ ਲੱਗ ਚੁੱਕੀ ਹੈ ਇੱਕ ਤੇ ਆਪਣਾ ਘੇਰਾ ਵੀ ਰੈਡੀ ਹੋ ਚੁੱਕਿਆ। ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ, ਨੀਟ ਐਂਡ ਕਲੀਨ ਵਰਕ ਹੋਇਆ। ਆਪਾਂ ਵਰਕ ਵਾਲੀ ਵੀਡੀਓ ਇਸ ਕਰਕੇ ਨਹੀਂ ਪਾਈ ਸੀ, ਤੁਹਾਨੂੰ ਦੱਸਿਆ ਹੋਇਆ ਵੀ ਆਪਣੇ ਛਿੰਦੀ ਤੋਪੇ ਦੇ ਸੂਟ ਬਹੁਤ ਹੀ ਜ਼ਿਆਦਾ ਆਰਡਰ ਆ ਗਏ ਸੀਗੇ, ਉਹ ਆਪਾਂ ਕੰਪਲੀਟ ਕਰ ਰਹੇ ਸੀ, ਇਸ ਕਰਕੇ ਆਪਾਂ ਵੀਡੀਓ ਨਹੀਂ ਪਾਈ। ਹੁਣ ਆਪਾਂ ਇਹ ਵਾਲੇ ਆਰਡਰ ਸੂਟ ਲਗਾਇਆ ਹੋਇਆ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਘੇਰੇ ਤੇ ਬਾਜ਼ੂ ਤੇ। ਤੁਸੀਂ ਨੈਕ ਤੇ ਵੀ ਵਰਕ ਕਰਾ ਸਕਦੇ ਹੋ। ਨੈਕ ਇਹ ਆਂਟੀ ਦਾ ਸੂਟ ਸੀ, ਲਾਈਟ ਕਲਰ ਤੇ ਕੀਤਾ ਹੋਇਆ, ਇਸ ਕਰਕੇ ਨੈਕ ਤੇ ਆਪਾਂ ਸਕਿਪ ਕੀਤਾ ਹੋਇਆ। ਬਾਜ਼ੂ ਰੈਡੀ ਹੋ ਰਹੀ ਹੈ ਆਪਣੀ।
ਤੁਸੀਂ ਵੀ ਸੋਹਣੇ ਸੋਹਣੇ ਵਰਕ ਕਰਾਉਣ ਦੇ ਲਈ ਡੀਐਮ ਕਰ ਸਕਦੇ ਹੋ। Thank you ਜੀ।